ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਗੈਸ ਕਰ ਲਿਆ ਹੋਣਾ ਤੁਸੀਂ ਵੀ ਮੈਂ ਆਪਦੇ ਘਰ ਨਹੀਂ ਹੈਗੀ, ਆਪਣੀ ਸਿਸਟਰ ਦੇ ਘਰ ਆਈ ਹੋਈ ਹਾਂ ਕਈ ਦਿਨਾਂ ਤੋਂ, ਹਨਾ। ਤੇ ਉਹਨਾਂ ਦੇ ਵਲੌਗ 'ਚ ਵੀ ਮਾੜਾ ਜਿਹਾ ਦੇਖਿਆ ਤੁਸੀਂ ਮੈਨੂੰ। ਬਹੁਤ ਦਿਨਾਂ ਬਾਅਦ ਅੱਜ ਥੋੜ੍ਹਾ ਜਿਹਾ ਲਿਟਲ ਬਿਟ ਮੂਡ ਬਣਿਆ ਵੀ ਚਲੋ ਇੱਕ ਛੋਟੀ ਵੀਡੀਓ ਦਿੰਦੀ ਹਾਂ। ਤੁਹਾਨੂੰ ਪਤਾ ਹੀ ਹੈ ਮੇਰਾ ਕਿਸੇ ਪ੍ਰੋਬਲਮ ਨਾਲ ਜੂਝ ਰਹੀ ਸੀਗੀ ਤੇ ਇਸ ਕਰਕੇ ਮੂਡ ਜਿਹਾ ਨਹੀਂ ਬਣ ਰਿਹਾ ਸੀ ਵੀਡੀਓ ਬਣਾਉਣ ਦਾ। ਤਾਂ ਹੁਣ ਥੋੜ੍ਹਾ ਜਿਹਾ ਟਰੈਕ ਤੇ ਆਉਣ ਲੱਗੀ ਮੇਰੀ ਪ੍ਰੋਬਲਮ, ਤਾਂ ਚਲੋ ਫਿਰ ਅੱਜ ਸੋਚਿਆ ਵੀ ਤੁਹਾਡੇ ਰੂਬਰੂ ਹੁੰਦੀ ਹਾਂ। ਤੇ ਪਿਛਲੇ ਦਿਨਾਂ 'ਚ ਮੈਂ ਆਈ ਪੇਕੀ ਤੇ ਆ ਕੇ ਫਿਰ ਵਾਪਸ ਚਲੀ ਗਈ। ਵਾਪਸ ਕਿਉਂ ਚਲੀ ਗਈ ਤੇ ਫਿਰ ਦੁਬਾਰਾ ਆ ਗਈ, ਇਹਦਾ ਵੀ ਤੁਹਾਨੂੰ ਮੈਂ ਕਾਰਨ ਦੱਸਦੀ ਹਾਂ, ਦਿਖਾਉਂਦੀ ਹਾਂ ਤੁਹਾਨੂੰ ਵੀ ਮੈਂ ਉੱਥੇ ਕੀ ਕਰਨ ਗਈ ਸੀਗੀ, ਹੈ ਨਾ। ਤੇ ਐਕਚੁਅਲੀ ਕੀ ਹੁੰਦਾ ਕਿ ਪਹਿਲਾਂ ਸੀਗਾ ਵੀ ਛੁੱਟੀਆਂ 'ਚ ਮੈਂ ਆ ਗਈ ਤੇ ਉਸ ਤੋਂ ਬਾਅਦ ਫਿਰ ਦਿਓਰ ਦਰਾਣੀ ਨੇ ਆਉਣਾ ਸੀਗਾ 7 ਤਰੀਕ ਨੂੰ, ਤੇ 7 ਨੂੰ ਫਿਰ ਮੈਂ ਉਹਨਾਂ ਦੇ ਸੇਮ ਡੇ ਉਹਨਾਂ ਦੇ ਆਉਣ ਵੇਲੇ ਨੂੰ ਮੈਂ ਪਹੁੰਚ ਗਈ ਸੀਗੀ, ਕਿਉਂਕਿ ਹਾਂ ਇਹ ਬਿਲਕੁਲ ਵੀ ਅੱਛਾ ਨਹੀਂ ਲੱਗਦਾ ਹੈਗਾ ਕਿ ਉਹ ਆਉਣ ਤੇ ਉਹਨਾਂ ਦੇ ਆਉਂਦਿਆਂ ਨੂੰ ਅਸੀਂ ਘਰੇ ਨਾ ਹੋਈਏ, ਹੈ ਨਾ। ਤਾਂ ਫਿਰ ਇਸ ਕਰਕੇ ਮੈਂ ਵਾਪਸ ਚਲੀ ਗਈ। ਐਸਾ ਕੋਈ ਵੀ ਮੈਂ ਪਲਾਨ ਕਦੇ ਵੀ ਐ ਨਹੀਂ ਬਣਾਉਂਦੀ ਹੁੰਦੀ ਕਿ ਮੇਰਾ ਪਲਾਨ ਬਸ ਜਿਹੜਾ ਬਣ ਗਿਆ ਉਹ ਫਿਕਸ ਹੈ। ਤਾਂ ਉਹਨਾਂ ਨੂੰ ਪੁੱਛ ਕੇ ਹੀ ਮੈਂ ਪਲਾਨ ਕੀਤਾ ਸੀਗਾ, ਤਾਂ ਹੀ ਪਹਿਲੇ ਦਿਨ ਹੀ ਆ ਗਈ ਸੀਗੀ, ਕਿਉਂਕਿ ਦਿਨ ਵੰਡੇ ਜਾਂਦੇ ਆ ਫਿਰ, ਹੈ ਨਾ। ਫਿਰ ਵਾਪਸ ਚਲੀ ਗਈ ਤੇ ਫਿਰ ਜਦੋਂ ਉਹ ਵੀ ਆਪਣੇ ਪੇਕੀ ਚਲੀ ਗਈ, ਫਿਰ ਵਾਪਸ ਆ ਗਈ। ਅਸੀਂ ਪਲਾਨ ਕਰਕੇ ਹੀ ਰਹੀਆਂ ਸੀਗੀਆਂ ਵੀ ਜਿੰਨਾ ਚਿਰ ਅਸੀਂ ਰਹਿੰਦੀਆਂ ਦੋਨੇ ਦਰਾਣੀ ਜਠਾਣੀ, ਹੈ ਨਾ, ਤਾਂ ਉਨਾ ਚਿਰ ਅਸੀਂ ਮਤਲਬ ਦੋਨੋਂ ਹੋਣੀਆਂ ਚਾਹੀਦੀਆਂ ਘਰੇ ਇਕੱਠੀਆਂ। ਐਂ ਨਹੀਂ ਵੀ ਇੱਕ ਜਣੀ ਪਹਿਲਾਂ ਪੇਕੇ ਚਲੀ ਗਈ, ਫਿਰ ਦੂਜੀ ਚਲੀ ਗਈ, ਫਿਰ ਤਾਂ ਅੱਡ ਅੱਡ ਹੀ ਹੋ ਜਾਂਗੇ। ਤਾਂ ਇਸ ਕਰਕੇ ਅਸੀਂ 8-7 ਦਿਨ ਇਕੱਠੀਆਂ ਰਹਿ ਲਈਆਂ ਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਪੇਕੇ ਚਲੀ ਗਈ, ਮੈਂ ਇੱਧਰ ਨੂੰ ਆ ਗਈ। ਤੇ ਚਲੋ ਹੁਣ ਮਿਲਾਉਣੀ ਆ ਤੁਹਾਨੂੰ ਵੀ ਉਹ ਕੀ ਕੀ ਗਿਫਟ ਲੈ ਕੇ ਆਏ ਮੇਰੇ ਵਾਸਤੇ, ਸਾਡੇ ਵਾਸਤੇ, ਕਿਉਂਕਿ 25ਵੀਂ ਐਨੀਵਰਸਰੀ ਤੇ ਉਹ ਉਦੋਂ ਹੈ ਨਹੀਂ ਸੀ, ਤਾਂ ਹੀ ਅਸੀਂ ਸੈਲੀਬ੍ਰੇਟ ਵੀ ਨਹੀਂ ਕੀਤਾ ਗਾ, ਕਿਉਂਕਿ ਉਹਨਾਂ ਤੋਂ ਬਿਨਾਂ ਸਾਨੂੰ ਮਜ਼ਾ ਨਹੀਂ ਆਉਂਦਾ ਗਾ ਵੀ ਸਾਰੇ ਪਰਿਵਾਰ ਇਕੱਠਾ ਨਾ ਹੋਈਏ ਤਾਂ। ਤਾਂ ਚਲੋ 26 ਮਨਾ ਲਾਂਗੇ, ਰੱਬ ਸੁੱਖ ਰੱਖੇ। ਤੇ ਚਲੋ ਫਿਰ ਦਿਖਾਉਣੀ ਆ ਤੁਹਾਨੂੰ ਮੈਂ ਵੀ ਉਹ ਕੀ ਲੈ ਕੇ ਆਏ।
ਵੀਡੀਓ ਔਨ ਕਰਤਾ। ਹਾਂਜੀ। ਇਹ ਤਾਂ ਔਨ ਰਿਕਾਰਡ ਹੋ ਗਿਆ। ਮੈਂ ਆ ਹੀ ਨਹੀਂ ਰਿਹਾ ਉਹਦੇ ਚ। ਲਓ ਜੀ,
25th anniversary ਦੀਆਂ ਬਹੁਤ ਬਹੁਤ
25 ਸਾਲਾ ਸਾਲਗਿਰਾ, ਸਾਲਗਿਰਾ ਦੀਆਂ ਬਹੁਤ ਬਹੁਤ ਵਧਾਈਆਂ। ਬੈਠੋ।
ਵੈਰੀ ਗੁੱਡ, ਬਹੁਤ ਅੱਛੇ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੇ।
ਲਓ। ਉੱਤੇ ਕੋਲੇ ਹੋ ਕੇ ਖੋਲ ਲਓ। ਇਹਦੇ 'ਚ ਮੈਂ ਤੁਰਦਾ ਫਿਰਦਾ ਹੁੰਦਾ।
ਮੈਂ ਜਰਾ ਐਨਕ ਲਾ ਕੇ ਦੇਖਾਂ ਕੀ ਲਿਆਂਦਾ, ਦੇਖਿਓ ਭਾਈ।
ਪੁੱਠਾ ਕਰਕੇ ਖੋਲੋ।
ਕਿਹੜਾ ਕਿੱਧਰ ਕਿੱਧਰ ਕਿੱਧਰ?
ਨੀਲਾ ਵਿੱਚ ਹੈ।
ਹਾਂ, ਆਹ ਤੁਹਾਡਾ ਜੀ। Very good.
ਆਓ, ਬਹੁਤ ਸੋਹਣੀ ਆ।
ਅੱਜ ਕੱਲ੍ਹ ਵਾਚ ਪਾਉਣ ਦਾ ਨਾ ਰਿਵਾਜ ਹੋ ਗਿਆ।
ਹਾਂ, ਇਹਦੇ ਉੱਪਰ ਉਹ ਸਟਿੱਕਰ ਜਿਹਾ
ਬਹੁਤ। ਮੈਂ ਤਾਂ ਬਹੁਤ ਸ਼ੌਕ ਨਾਲ ਪਾਉਂਦਾ ਹੁਣ।
ਬਹੁਤ ਸੋਹਣੀ,
ਸਟਿੱਕਰ ਤਾਂ
ਹਾਂ।
ਬਹੁਤ ਸੋਹਣੀ ਘੜੀ ਹੈ, ਬਿਊਟੀਫੁਲ।
ਆਹਾ ਹਾ ਹਾ, ਬਹੁਤ ਪਿਆਰੀ ਹੈ, ਬਹੁਤ ਪਿਆਰੀ,
ਮੈਂ ਤਾਂ ਵੈਸੇ ਘੜੀਆਂ ਦੀ ਸ਼ੌਕੀਨ ਹਾਂ, ਮੈਂ ਬਹੁਤ ਬੰਦੀ ਹਾਂ ਘੜੀ।
Very good.
ਅੱਛਾ, ਇਹਦੇ ਉੱਪਰ Sticker ਲੱਗਿਆ ਹੋਇਆ।
ਹਾਂਜੀ, ਹਾਂ।
ਬਹੁਤ ਸੋਹਣੀ।
ਉਹ ਤਾਂ ਲਾ ਲਓ।
ਨਹੀਂ ਲੱਗਿਆ ਰਹਿਣ ਦਿੰਦੇ, ਝਰੀਟ ਨਹੀਂ ਪਊਗੀ।
ਥੋੜਾ ਪਤਾ ਲੈਮੀਨੇਟਡ।
ਰਹੀ ਵਾਸਤੇ ਘੱਟ ਘੜੀ ਵੇਖ ਰੱਬ ਨੀ।
ਚਲੋ ਹੁਣ ਤੁਸੀਂ ਉਹ ਹੋਰ ਰੱਬ ਨੂੰ ਗੱਲਾਂ ਕੀ ਕਰਾ ਲਿਓ।
ਨਹੀਂ, ਇਹਦੀ ਤਾਰੀਫ ਕਰਨੀ ਹੈ।
ਲਓ, ਕੱਢ ਕੇ ਦਿਖਾਵਾਂ ਮੈਂ, ਤੁਸੀਂ ਕਿਹੜੇ ਫਿੱਟ ਕਰਨੀ ਹੈ?
ਅੱਛਾ ਅੱਛਾ, ਮੈਂ ਤਾਂ ਫੇਰ ਫਿੱਟ ਕਰ।
ਬਹੁਤ ਸੋਹਣੀ ਘੜੀ ਹੈ ਬਈ, ਬਹੁਤ ਸੋਹਣੀ।
ਬਈ, ਬਹੁਤ ਸੋਹਣੀ ਘੜੀ ਹੈ। ਮੇਰੇ ਤਾਂ ਕੋਈ ਤਾੜੀ ਨਹੀਂ ਮਾਰਦਾ, ਦੇਖਾਂ। ਆਹਾ ਹਾ,
ਦੋਨੋਂ ਹੱਥਾਂ 'ਚ ਕੜੇ।
ਇਹ ਚੱਲਦੀ ਦਾ ਇਹ।
8:30 ਵੱਜ ਗਏ ਭਾਈ।
ਸ਼ਾਂਤ ਰਹਿਣ ਲਈ
ਹਾਂ, ਤੇ ਇੱਧਰ ਪਾ ਲਓ ਨਾ, ਫਿਰ ਕੜ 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 ਵੱਜੀ ਜਾਂਦੇ ਆ।
ਲਓ ਜੀ।
ਅੱਛਾ, ਸ਼ਾਂਤ ਰਹਿਣ ਲਈ।
ਨਹੀਂ, ਸ਼ਾਂਤ ਨਹੀਂ, ਇਹ ਮੇਰੇ ਬਹੁਤ ਪਹਿਲਾਂ ਬਣਾਇਆ ਸੀ।
ਸ਼ਾਂਤੀ।
ਸੱਚੀ ਮੁੱਚੀ ਬਹੁਤ ਸੋਹਣੀ ਘੜੀ ਹੈ ਜਰਮਨ ਸਿੰਘ।
ਹੈ ਨਾ ਘੈਂਟ?
ਬਹੁਤ ਘੈਂਟ ਹੈ।
ਫਾਰਮੈਲਿਟੀ ਤਾਂ ਨਹੀਂ ਬਣਾਈ। ਇੱਧਰ ਨੂੰ ਕਰੀ।
ਇਹ ਆਪਾਂ ਲੂਜ਼ ਲੂਜ਼ ਹੈ ਤਾਂ ਟਾਈਟ ਕਰਾ
ਉਹ ਕਰਾ ਲਾ
ਮੈਂ
ਲਾਂਗੇ ਉੱਥੇ ਜਾ ਕੇ।
ਲਾਂਗੇ।
ਤਾਂ ਉਹ ਇੱਕ ਇੱਥੋਂ ਹੀ ਕਰ ਦਿੰਦਾ ਕਰ।
ਹਾਂ, ਪਾਸੇ ਵਾਲੇ ਕੋਲ ਹੀ।
ਬਹੁਤ ਸੋਹਣੀ।
ਹਾਂ, ਇਹ ਤੁਹਾਡੇ ਡੇ ਟੂ ਡੇ ਵੇਅਰ ਦੇ ਹਿਸਾਬ
ਆਏ ਹਾਏ ਹਾਏ, ਇੱਧਰ ਕਰੋ ਬਈ,
ਇੱਕ ਲਿੰਕ ਜੇ ਕਢਾਉਣਾ ਤਾਂ ਨਾਲ।
ਨਾਲ ਹੀ ਖਰੀਦੀ ਸੀ ਵੀ ਰੋਜ਼ ਰੋਜ਼ ਪਾ ਸਕੋ।
ਇੱਧਰ ਕਰੋ ਬਈ, ਇੱਧਰ ਕਰੋ। ਆ
ਪਿੱਕ ਹੋਣੀ ਚਾਹੀਦੀ ਹੈ ਪਿੱਕ
ਅੱਛਾ, ਦੋਨਾਂ ਦੇ ਹੀ ਲੂਜ਼ ਹੈ।
ਘੜੀ ਘੜੀ
ਹਾਂ।
ਮਾੜੀ ਮਾੜੀ। ਹਾਂ
ਘੜੀ।
ਉਹ ਵੈਸੇ ਤਾਂ ਲੂਜ਼ ਠੀਕ ਰਹਿੰਦੀ ਹੁੰਦੀ ਹੈ।
ਹਾਂ, ਹਵਾ ਹੀ ਪੈਂਦੀ ਪਰ ਲੂਸ ਦੇ ਵਿੱਚ ਨਾ ਕਿ ਮੇਰੀ ਪਹਿਲੀ ਘੜੀ ਦਾ ਆਹ ਟੁੱਟ ਗਿਆ ਸੀ ਸ਼ੀਸ਼ਾ,
Thank you ਬੇਟਾ।
ਹਾਂ, ਉਹ ਥੋੜਾ ਜਿਹਾ ਅੱਗੇ ਅੱਗੇ
ਤੈਨੂੰ ਮੈਂ ਗਿਫਟ
ਉਹ ਫੋਨ ਸੀ ਨਾ ਤੇ ਉਹਦੇ ਨਾਲ
ਵੱਜਦੀ ਹੁੰਦੀ ਹੈ।
ਦੇਣ ਵਾਲੀ ਆ।
ਮਾੜੀ ਜਿਹੀ ਵੱਜ ਗਈ।
ਹਾਂ, ਇੱਕ ਲਿੰਕ ਜੇ ਹੋ ਜਾਂਦਾ ਤਾਂ ਠੀਕ ਹੈ, ਫਿਰ ਐਂ ਤਾਂ ਦਿੱਕਤ
ਹਾਂ, ਮਾੜਾ ਜਿਹਾ ਟੁੱਟ ਗਿਆ ਤਾਂ ਉੱਥੇ ਟੁੱਟ ਜੀ ਜਾਂਦੀ ਹੈ ਉਹ।
ਇਹਨੂੰ ਜੁਲਾਈ ਹੈ।
ਚਲੋ, ਓਕੇ, thank you ਜੀ, thank you very much.
Thank you,
You are most welcome, sir.
thank you ਜੀ। ਮੇਰੀ ਜ਼ਿਆਦਾ ਸੋਹਣੀ ਹੈ।
ਥੋੜੀ ਮੈਂ ਚੂਜ਼ ਕੀਤੀ ਹੈ, ਮੈਚ ਮੈਚ ਕਰਨੀ ਹੈ।
ਤੁਹਾਡੀ ਇਹ ਮੇਰੀ
ਨਹੀਂ ਨਹੀਂ, ਇਹ ਉਹਦੇ ਨਾਲ ਜ਼ਿਆਦਾ ਵਧੀਆ ਹੈ।
ਉਹ ਤਾਂ ਇਕੱਠੇ ਹੀ ਹੋਏ।
ਅਸੀਂ ਜਿਹੜੀ ਚੀਜ਼ ਸਿਲੈਕਟ ਕੀਤੀ ਸੀ, ਉਹ ਸੀਗਾ ਵੀ ਦੋਨਾਂ ਦਾ ਸੇਮ ਬ੍ਰਾਂਡ ਹੋਣਾ ਚਾਹੀਦਾ।
ਨਹੀਂ, ਪਹਿਲਾਂ ਤਾਂ ਅਸੀਂ ਕਲਰ ਵਗੈਰਾ ਵੀ ਦੇਖਦੇ ਸੀ।
ਪਹਿਲਾਂ ਤਾਂ ਅਸੀਂ ਅੱਡ ਅੱਡ ਲੈ ਲਏ ਸੀਗੇ, ਫਿਰ ਸਾਨੂੰ ਐ ਹੋ ਗਿਆ ਵੀ ਕਿਤੇ ਐ ਲੜਾਈ ਨਾ ਹੋ ਜਾਏ ਵੀ ਇਹ ਵਾਲਾ ਇੱਧਰਲਾ ਬ੍ਰਾਂਡ ਕਿਉਂ ਆਇਆ, ਇਹ ਮੇਰੇ ਵਾਲਾ ਦੂਜਾ ਬ੍ਰਾਂਡ ਕਿਉਂ।
ਅੱਛਾ। ਲਓ ਜੀ, ਫਿਰ ਮੈਂ ਹੁਣ ਕੈਮਰਾ ਕੱਢ ਕੇ ਦਿਖਾਉਂਦੀ ਹਾਂ।
ਹਾਂ, ਤੁਹਾਡੇ ਨੀਲਾ ਡੱਬਾ, ਨੀਲਾ ਟਾਇਰ ਹੈ ਨਾ।
ਲਓ ਜੀ, ਇਹ ਸਾਡੀ ਐਨੀਵਰਸਰੀ ਗਿਫਟ ਹੈ।
ਅੱਛਾ,
ਬਹੁਤ ਸੋਹਣੀਆਂ ਘੜੀਆਂ। ਮੈਂ ਫੋਕਸ ਕਰਦੀ ਹਾਂ ਨੇੜੇ ਜਾ ਕੇ।
ਕੋਲੇ ਜਾ ਕੇ।
ਜੋ ਚੌਕੀ ਹੈ ਕਈ ਹੈ।
ਲਓ ਜੀ ਪਾਪਾ,
ਹਾਂਜੀ, ਬਹੁਤ ਸੋਹਣੀ ਹੈ ਜੀ, ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਮੇਰੀ ਆਹ ਵਾਲੀ ਹੈ।
ਇਹਦੇ ਵਿੱਚ ਪਰੀ
ਤੁਸੀਂ ਕੁਛ ਦਿੱਤਾ ਹੀ ਨਹੀਂ ਗਿਫਟ ਗੁਫਟ, ਮੈਨੂੰ ਹੁਣ ਯਾਦ ਆਇਆ। ਪਾਪਾ ਪਿੰਨੇ ਝੂਠ ਦਿੰਦੇ।
ਆ ਇਹਦੇ 'ਚ ਤਾਂ ਕਈ ਸੂਈਆਂ ਨੇ, ਤੁਹਾਡੇ ਘੱਟ ਸੂਈਆਂ ਨੇ ਹੈ ਜੀ।
ਹਾਂ ਹਾਂ, ਮੈਂ ਆਪ ਹੀ ਸੂਈ ਬਣ ਕੇ।
ਇਹਨਾਂ ਦਾ ਗ੍ਰੀਨ ਲਾਇਆ ਹੋਇਆ।
ਲਓ ਜੀ, ਇੱਕ ਗਿਫਟ ਇਹ ਹੋ ਗਿਆ ਤੇ ਬਹੁਤ ਸੋਹਣੀ ਘੜੀ ਹੈ, ਬਿਊਟੀਫੁਲ। ਹੁਣ ਸਿੱਧੀ ਬੜੀ ਹੈ, ਸਿੱਧੀ, ਹੁਣ ਸਿੱਧੀ ਹੋਈ ਹੈ। ਠੀਕ ਹੈ, ਤੇ ਇੱਕ ਮੇਰੀ ਆਪਦੀ ਹੋ ਗਈ।
ਟਾਈਮ ਚੱਲ ਰਿਹਾ ਹੈ ਨਾ? ਟਾਈਮ ਦੋਨਾਂ ਦਾ ਹੀ ਚੱਲ ਰਿਹਾ ਹੈ ਨਾ?
ਹਾਂ, ਸਾਡੇ
ਹਾਂ, ਇਹ ਮੇਰੀ ਘੜੀ ਹੈ। ਇਹ ਹੈ ਸਾਡੇ ਬੱਚੇ ਨੇ ਮੇਰੇ, ਇਹ ਹੈਗੇ ਤਾਂ ਕਾਗਜ਼ਾਂ 'ਚ ਦਿਓਰ ਦਰਾਣੀ ਹੈ, ਪਰ ਇਮੋਸ਼ਨਲੀ ਤਾਂ ਦਰਾਣੀ ਵੀ ਮੇਰੀ ਬੇਟੀਆਂ ਵਰਗੀ ਹੈ। ਇਹ ਬਹੁਤ ਪਿਆਰੀ ਹੈ।
ਐਂ ਕਰੀ ਲੈ, ਮੈਂ ਫੜਾ। ਲਓ ਜੀ।
ਲੋਕਾਂ ਦੀਆਂ ਦਰਾਣੀਆਂ ਤਾਂ ਭੈਣਾਂ ਹੁੰਦੀਆਂ ਹਨਾ, ਮੈਨੂੰ ਤਾਂ ਇਹ 'ਚ ਬੱਚਿਆਂ ਵਰਗੀ ਫੀਲਿੰਗ ਆਉਂਦੀ ਹੈ।
ਚਲੋ।
ਇਹ ਮੇਰੇ ਦੋਨੋਂ ਬੱਚੇ ਨੇ, ਇੱਕ ਛੋਟਾ ਹੈ ਜੀ, ਇੱਕ ਵੱਡਾ ਹੈ।
Thank you.
ਲਓ।
ਹਾਂ, ਲਓ ਜੀ, ਦਾੜੀ ਭਾਵੇਂ ਚਿੱਟੀ ਹੋ ਗਈ ਪਰ ਹੈਗਾ ਇਹ ਬੱਚਾ ਜਿਹਾ ਹੀ ਹੈ। ਠੀਕ ਹੈ। ਹਾਂ, ਰਹੀ ਸਾਡੀ ਸਾਰਿਆਂ ਦੀ ਬੇਬੇ।
ਇਹ ਜ਼ਿਆਦਾ ਜਿਮ ਜਾਣ ਦੇ ਨੁਕਸਾਨ ਨੇ।
ਹਾਂ, ਜ਼ਿਆਦਾ ਜਿਮ ਦਾ ਨੁਕਸਾਨ ਹੈ,
ਜ਼ਿਆਦਾ ਲੋਕਾਂ ਨੂੰ ਜ਼ਿਆਦਾ ਜਿਮ ਨਹੀਂ ਜਾਣਾ ਚਾਹੀਦਾ।
ਨਹੀਂ, ਵੈਸੇ ਇਹ ਠੀਕ ਹੈ।
ਜ਼ਿਆਦਾ
ਜਿਮ ਨਹੀਂ ਜਾਣਾ ਚਾਹੀਦਾ।
ਮਸਕੂਲਰ ਬਾਡੀ ਤਾਂ ਹੋਊਗੀ।
ਤੁਸੀਂ ਹੁਣ ਡੋਲੇ ਦਿਖਾਇਓ।
ਹਾਂ
ਹਾਂ, ਡੋਲੇ ਮੈਂ ਤੇ ਦੇਖ ਲਏ ਸੀ ਮੈਂ ਆਇਆ ਨਹੀਂ।
ਤੂੰ ਇੰਨਾ ਇੰਨਾ ਇਹਨੂੰ ਅੱਛਾ ਹੁਣ ਤਾਂ ਨਹੀਂ
ਹਾਂ।
ਹਾਂਜੀ, ਚਲੋ ਜੀ, thank you, thank you
ਨਹੀਂ, ਵੈਸੇ ਜਿੰਮ ਠੀਕ ਹੈ, ਵਧੀਆ।
ਉਹ ਜ਼ਿਆਦਾ ਮਾਤਾ
so much. ਇਹ ਜੀ ਸਾਡੀ 25ਵੀਂ Anniversary the gift ਸੀਗਾ।
Don't thank you.
ਅਸੀਂ ਜ਼ਿਆਦਾ ਸੈਲੀਬ੍ਰੇਟ ਨਹੀਂ ਕੀਤੀ ਕਿਉਂਕਿ ਇਹ ਆਈ ਨਹੀਂ ਹੋਈ ਸੀ ਉਦੋਂ, ਪਰ ਗਿਫਟ ਲੈ ਆਏ ਇਹ ਸਾਡੇ ਲਈ।
ਸਟਾਰਟ ਕਰਤੀ ਸੈਲੀਬ੍ਰੇਸ਼ਨ।
ਸਟਾਰਟ ਕਰ ਸੈਲੀਬ੍ਰੇਸ਼ਨ ਸਟਾਰਟ ਹੋ ਗਈ।
ਸਟਾਰਟ ਹੋ ਗਈ।
ਠੀਕ ਹੈ ਜੀ।
ਤੁਹਾਡੀ 25ਵੀਂ ਐਨੀਵਰਸਰੀ ਕਦੋਂ ਆਉਣੀ ਹੈ?
20ਵੀਂ ਆਊਗੀ ਹਜੇ ਤਾਂ ਮਾਮਾ ਜਨਵਰੀ।
ਐਸ ਜਨਵਰੀ ਚ?
20ਵੀਂ ਦੇ ਦੇ ਦਿਓ ਜੇ ਸਾਨੂੰ ਗਿਫਟ, ਕੋਈ ਨਹੀਂ।
ਨਾ, ਮੈਂ ਇਹਨੂੰ ਇਹਨਾਂ ਨੂੰ ਦੇਤਾ ਜੀ।
ਹਾਂ, ਵੀਹਵੀਂ ਤੇ ਵੀ ਐਕਸੈਪਟੇਬਲ ਹੈ, 20ਵੀਂ ਐਨੀਵਰਸਰੀ ਤੇ ਵੀ ਐਕਸੈਪਟੇਬਲ ਹੈ।
20ਵੀਂ ਤੇ ਵੀ ਲੈ ਲਓ।
ਤੁਸੀਂ 20ਵੀਂ ਤੇ ਵੀ ਲੈ ਲਿਓ ਜੀ, 25ਵੀਂ ਤੇ ਵੀ ਲੈ ਲਿਓ।
ਹਾਂ
10ਵੀਂ ਤੇ ਐਮੀ ਨੇ ਮੈਨੂੰ ਇੱਕ ਡਾਇਮੰਡ ਦਾ ਕੜਾ ਲੈ ਕੇ ਦਿੱਤਾ ਸੀ, ਕਹਿੰਦੇ ਸੀ 20ਵੀਂ ਤੇ ਦੋ ਲੈ ਕੇ ਦਊਂਗਾ।
ਹਾਂ ਹਾਂ
ਐ ਮੈਂ ਕਦੇ ਵੀ ਨਹੀਂ ਕਿਹਾ, ਐਂ ਤਾਂ ਮੈਂ ਕਦੇ ਵੀ ਨਹੀਂ ਕਿਹਾ।
ਓਹ,
ਹਾਂ,
20ਵੀਂ ਦੇ ਉੱਤੇ ਤਿੰਨ ਲੈ ਲਿਓ।
20 20।
20 20ਵੀਂ।
25ਵੀਂ ਤੇ, 25ਵੀਂ ਤੇ ਤਿੰਨ।
25ਵੀਂ ਤੇ ਤਿੰਨ ਚਾਰ।
ਚਲੋ,
ਕੋਈ
ਫਿਰ ਤੇ
ਹਾਂ ਜੀ, ਘੜੀ ਦਿਖਾਓ।
ਕੋਈ ਵੀ ਹੈਗਾ ਕਿ ਗੱਡੀ ਠਾਹ।
ਇਹ
ਮੇਰੀ ਬਾਂਹ ਦੁਖੀ ਜਾਂਦੀ ਹੈ ਅੱਜ।
ਘੜੀ ਦੇ ਭਾਰ ਨਾਲ।
ਭਾਰ ਨਾਲ।
ਮੈਂ ਵੀ ਸੋਚ ਰਿਹਾ ਮੇਰੀ ਬਾਂਹ ਕਿਉਂ ਦੁਖ ਰਹੀ ਹੈ।
ਐਕਸਰਸਾਈਜ਼ ਹੋ ਰਹੀ ਹੈ, ਡੋਲੇ ਬਣ ਜਾਣਗੇ ਤੁਹਾਡੇ। ਮੈਂ ਵੀ ਦਿਖਾਓ, ਤੁਸੀਂ ਵੀ ਦਿਖਾ ਲਓ ਐਂ ਕਰਕੇ।
ਉਹ ਮੈਨੂੰ ਇੱਦਾਂ ਹੀ ਦਿਖਾਉਣੀ ਪੈਣੀ ਆ। ਆ ਮੇਰੀ ਹੈ ਜਿਹੜੀ ਇੱਧਰ ਆ, ਮੇਰਾ ਹੱਥ ਹੈ।
ਇਹਦੀ ਵੀ ਗੱਡੀ ਦਿਖਾ ਦੇ ਨਾ।
ਦੇਖਾਂ,
ਮੇਰੀ ਤਾਂ ਹਿਸਾਬ ਨਹੀਂ।
ਇਹਨੇ ਆਪੇ ਖਰੀਦੀ ਹੋਈ ਹੈ ਨਾ।
ਉਹਨੇ ਵੀ ਤਾਂ ਆਪੇ ਹੀ ਖਰੀਦੀ ਆ।
ਠੀਕ ਹੈ,
ਅੱਛਾ, ਇਹਦਾ ਵੀ ਗਿਫਟ ਹੀ ਹੈ।
ਹਾਂ, ਤੇ ਤੈਨੂੰ ਨਹੀਂ ਕੋਈ ਗਿਫਟ ਦਿੰਦਾ, ਤੈਨੂੰ ਮੈਂ ਦੇ ਦੂੰ ਪੁੱਤ।
ਇਹ ਤੁਹਾਨੂੰ ਮੈਂ ਲੈ ਕੇ ਦਿੱਤੀ ਹੈ, ਮੈਂ ਕਿਹਾ
ਹਾਏ, ਇਧਰੋਂ ਪੈ ਗਿਆ ਨਾ
ਮੈਂ ਪੈਸੇ ਦਿੱਤੇ।
ਮੈਂ
ਸਿੱਕ ਸੁਣ।
ਬਰਥਡੇ ਗਿਫਟ ਹੈ ਇਹ।
ਬਰਥਡੇ ਗਿਫਟ ਹੈ। ਲਓ ਜੀ, ਪਬਲਿਕਲੀ ਅਸੀਂ ਹੁਣ ਅਪਰੂਵ ਕਰਤਾ ਵੀ ਇਹ ਬਰਥਡੇ ਗਿਫਟ ਹੈ। ਐ ਨਹੀਂ ਕਹਿਣਾ ਮੈਨੂੰ ਕੋਈ ਗਿਫਟ ਨਹੀਂ ਦਿੰਦਾ।
ਅੱਜ ਕੱਲ ਸਾਡੇ ਗਿਫਟ ਘੜੀਆਂ ਤੇ ਹੀ ਚੱਲਦੇ ਨੇ। ਸਾਨੂੰ ਘੜੀਆਂ ਦਾ ਹੀ ਸ਼ੌਕ ਬਹੁਤ ਪੈ ਗਿਆ।
ਹਾਂ,
ਲਾਈਨ ਲਾ ਦੇਣੀ ਹੈ ਘੜੀਆਂ ਦੀ।
ਨਿਸ਼ੂ ਵੀ ਮੇਰੇ ਲਈ ਘੜੀ ਵੀ ਲਿਆਇਆ ਸੀ।
ਅੱਛਾ,
ਉਹ ਜਿਹੜੀ ਕੱਲ ਤੁਹਾਨੂੰ ਦਿਖਾ ਰਹੀ ਸੀ, ਉਹ ਨਿਸ਼ੂ ਲਿਆਇਆ ਸੀ।
ਆ ਦੇ ਇੱਥੋਂ ਕਹਿੰਦਾ ਸੀ ਕਲੀਨ ਕਰਨ ਨੂੰ, ਆ ਥੱਲੇ ਗਿਆ।
ਪਰ ਆਇਆ ਹੀ ਨਹੀਂ ਕੋਈ ਕਲੀਨ ਕਰਨ।
ਆਇਆ।